ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸਤਨਾਮ ਸਿੰਘ, S S job point Ferozepur. ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇੰਡੀਅਨ ਆਰਮੀ ਦੇ ਵਿੱਚ ਹਵਲਦਾਰ ਅਤੇ ਨਾਇਬ ਸੂਬੇਦਾਰ ਦੀਆਂ ਜੋ ਸਪੋਰਟਸ ਕੋਟੇ ਦੇ ਵੈਕੈਂਸੀਆਂ ਕੁੜੀਆਂ ਮੁੰਡਿਆਂ ਲਈ ਨਿਕਲੀਆਂ ਜੀ, ਉਹਦੇ ਬਾਰੇ ਜਾਣਕਾਰੀ। ਉਮਰ ਹੈਗੀ ਆ ਜੀ ਸਾਢੇ ਸਤਾਰਾਂ ਤੋਂ ਪੱਚੀ ਸਾਲ ਤੱਕ। ਜੇਕਰ ਫਿਜ਼ੀਕਲ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਸੋਲਾਂ ਸੌ ਮੀਟਰ ਦੌੜ ਹੈਗੀ ਆ ਜੀ ਪੰਜ ਮਿੰਟ ਪੰਤਾਲੀ ਸੈਕਿੰਡ ਦੇ ਵਿੱਚ, ਨੌਂ ਫੁੱਟ ਛਾਲ ਹੈਗੀ ਆ ਜੀ, ਜਿਗ ਜੈਗ ਹੈਗੇ ਬੈਲੈਂਸ, ਜੀਡੀ ਦੀ ਭਰਤੀ ਵਾਂਗੂ ਬਾਕੀ ਸਾਰਾ ਪ੍ਰੋਸੈਸ ਹੈਗਾ ਜੀ। ਜੇਕਰ ਲੜਕੀਆਂ ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਦੀ ਹਾਈਟ ਹੈਗੀ ਆ ਜੀ ਇੱਕ ਸੌ ਬਾਹਠ ਸੈਂਟੀਮੀਟਰ ਤੇ ਦੌੜ ਹੋਊਗੀ ਸੋਲਾਂ ਸੌ ਮੀਟਰ ਕੁੜੀਆਂ ਦੀ ਅੱਠ ਮਿੰਟ ਦੇ ਵਿੱਚ, ਦਸ ਫੁੱਟ ਲੌਂਗ ਜੰਪ ਆ ਜੀ, ਤਿੰਨ ਫੁੱਟ ਹਾਈ ਜੰਪ ਹੈਗਾ ਜੀ ਇਹਦੇ ਵਿੱਚ। ਫਾਰਮ ਆਫਲਾਈਨ ਅਪਲਾਈ ਹੋਣਗੇ ਜੀ ਡਾਕ ਰਾਹੀਂ। ਇਹਦੀ ਲਾਸਟ ਡੇਟ ਹੈਗੀ ਹੈ ਜੀ ਅਠਾਈ ਫੈਬਰੂਅਰੀ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਜੀ। ਇਹ ਭਰਤੀ ਪੱਕੀ ਪੱਕੀ ਭਰਤੀ ਹੋਊਗੀ ਜੀ, ਅਗਨੀਵੀਰ ਭਰਤੀ ਨਹੀਂ, ਪਰਮਾਨੈਂਟ ਵੈਕੈਂਸੀ ਇਹ ਹੋਏਗੀ। ਇਹਦੇ ਵਿੱਚ ਬੱਚਾ ਨੈਸ਼ਨਲ ਲੈਵਲ ਦਾ ਪਲੇਅਰ ਹੋਣਾ ਚਾਹੀਦਾ ਵਾ, ਨੈਸ਼ਨਲ ਲੈਵਲ ਬੱਚੇ ਨੇ ਖੇਡਿਆ ਹੋਣਾ ਚਾਹੀਦਾ ਜਾਂ ਪੋਜੀਸ਼ਨ ਹੋਣੀ ਚਾਹੀਦੀ ਆ। ਇਹਦੇ ਵਿੱਚ ਐਥਲੈਟਿਕਸ ਗੇਮ ਹੈਗੀ ਆ ਜੀ, ਔਰ ਬਾਸਕਟਬਾਲ ਹੈਗੀ ਆ, ਬਾਕਸਿੰਗ ਹੈਗੀ ਆ, ਫੁੱਟਬਾਲ ਹੈਗੀ ਆ, ਸਵਿਮਿੰਗ ਹੈਗੀ ਆ, ਹਾਕੀ ਹੈਗੀ ਆ, ਹੈਂਡਬਾਲ ਹੈਗੀ ਆ ਐਂਡ ਜੋ ਜੂਡੋ ਹੈਗੀ ਆ ਇਹਦੇ ਵਿੱਚ ਤੇ ਕਬੱਡੀ ਹੈਗੀ ਆ, ਹੋਰ ਅਲੱਗ-ਅਲੱਗ ਇਹਦੇ ਚ ਵੈਕੈਂਸੀਆਂ ਹੈਗੀਆਂ ਜੀ। ਸ਼ੂਟਿੰਗ ਵੀ ਹੈਗੀ ਇਹਦੇ ਵਿੱਚ ਤੇ ਕੁੜੀਆਂ ਮੁੰਡਿਆਂ ਲਈ ਵੈਕੈਂਸੀ ਪਰਮਾਨੈਂਟ ਵੈਕੈਂਸੀ ਨਿਕਲੀ ਹੋਈ ਆ। ਇਹ ਵੈਕੈਂਸੀਆਂ ਭਰ ਸਕਦੇ ਨੇ। ਫਾਰਮ ਆਫਲਾਈਨ ਅਪਲਾਈ ਹੋਣਗੇ, ਬਾਏ ਡਾਕ ਤੁਸੀਂ ਅਪਲਾਈ ਕਰਕੇ ਫਾਰਮ ਭੇਜ ਸਕਦੇ ਹੋ ਜੀ। Thank you. ਕੋਈ ਫੀਸ ਨਹੀਂ ਹੈਗੀ ਇਹਦੀ, ਬਿਲਕੁਲ ਫ੍ਰੀ ਆਫ ਕੋਸਟ ਇਹ ਫਾਰਮ ਅਪਲਾਈ ਹੋਊਗਾ। Thank you very much. ਜੇਕਰ ਤੁਸੀਂ ਫਾਰਮ ਦੀ ਪੀਡੀਐਫ ਲੈਣੀ ਆ ਤਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਸਾਡੇ ਟੈਲੀਗ੍ਰਾਮ ਚੈਨਲ ਦੇ ਵਿੱਚ ਫਾਰਮ ਤੁਹਾਨੂੰ ਫ੍ਰੀ ਆਫ ਕੋਸਟ ਮਿਲ ਜੂਗਾ ਜੀ। ਉੱਥੋਂ ਡਾਊਨਲੋਡ ਕਰਕੇ, ਪ੍ਰਿੰਟ ਆਊਟ ਕਢਵਾ ਕੇ, ਆਪਣਾ ਡਾਕੂਮੈਂਟ ਦੀ ਫੋਟੋ ਕਾਪੀ ਲਗਾ ਕੇ ਦਿੱਤੇ ਹੋਏ ਪਤੇ ਤੇ ਤੁਸੀਂ ਸਪੀਡ ਪੋਸਟ ਰਾਹੀਂ ਜਾਂ ਆਪਣਾ ਰਜਿਸਟਰ ਰਾਹੀਂ ਤੁਸੀਂ ਭੇਜ ਸਕਦੇ ਹੋ ਜੀ। ਹੋਰ ਸਹੀ ਅਤੇ ਦਰੁਸਤ ਜਾਣਕਾਰੀ ਲਈ ਸਾਡੇ ਨਾਲ ਜੁੜੇ ਰਹੋ S S job point Firozpur. Thank you.